ਅ, ਬਾਕੀ ਹਮੇਸ਼ਾ ਦੀ ਤਰ੍ਹਾਂ, ਬਾਕੀ ਸਾਰੇ ਕੰਮਾਂ ਕਾਰਾਂ ਦੀ ਦੀ ਤਰ੍ਹਾਂ ਅ, ਮਾਨਯੋਗ ਸੀਐਮ ਸਾਹਿਬ ਦਾ ਇਹ ਵਿਸ਼ੇਸ਼ ਉਪਰਾਲਾ, ਅ, ਸਰਕਾਰੀ ਅਦਾਰਿਆਂ ਦੇ ਨਾਲ ਉਹਨਾਂ ਦਾ ਪਿਆਰ, ਸਰਕਾਰੀ ਸਕੂਲਾਂ ਦੇ ਨਾਲ, ਆਮ ਲੋਕਾਂ ਦੇ ਨਾਲ, ਸਹੀ ਮਾਇਨੇ ਦੇ ਵਿੱਚ ਆਮ ਲੋਕਾਂ ਨਾਲ ਉਹਨਾਂ ਦਾ ਪਿਆਰ, ਜਿਹੜਾ ਜਿਹੜਾ ਦਰਦ ਆ, ਉਹ ਉਹ ਉਹਦਾ ਕੋਈ ਵੀ ਮੌਕਾ ਉਹ ਆਪਣੇ ਹੱਥੋਂ ਜਾਣ ਨਹੀਂ ਦਿੰਦੇ ਕਿ ਵੀ ਉਹ ਕਿਸ ਕਿਹੜੇ ਵੇਲੇ ਕਿਸ ਤਰ੍ਹਾਂ ਕੰਮ ਆਉਣਾ। ਪਿਛਲੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਦੀ ਟੀਚਰਾਂ ਦੇ ਘਾਟੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਘਾਟੇ, ਸਰਕਾਰੀ ਸਕੂਲਾਂ ਦੀ ਹਾਲਤ ਜਿਹੜੀ ਬੜੀ ਅ, ਖਰਾਬ ਹੋ ਗਈ ਸੀ। ਦੋ ਸਾਲ ਤੋਂ ਸੀਐਮ ਸਾਹਿਬ ਇਹਦੀ ਬਿਹਤਰੀ ਵਾਸਤੇ ਲੱਗੇ ਹੋਏ ਨੇ। ਸਾਡੇ ਮਾਨਯੋਗ ਅ, ਅ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ ਵੀ ਬਹੁਤ ਵਿਸ਼ੇਸ਼ ਵੱਡੇ ਉਪਰਾਲੇ ਕੀਤੇ ਨੇ, ਉਹ ਵੀ ਦਿਨ ਰਾਤ ਇਸ ਦੇ ਵਿੱਚ ਲੱਗੇ ਰਹੇ ਨੇ। ਪਰ ਉਹਦੇ ਬਾਵਜੂਦ, ਕਿਉਂਕਿ ਪਿਛਲੇ ਅ, ਪਿਛਲੇ ਟਾਈਮਾਂ ਦੇ ਵਿੱਚ ਜਿਹੋ ਜਿਹੇ ਹਾਲਾਤ ਰਹੇ ਆ, ਬਹੁਤੇ ਲੋਕ ਜਿਹੜੇ ਸਰਕਾਰੀ ਸਕੂਲਾਂ ਤੋਂ ਕਿਨਾਰਾ ਕਰ ਗਏ, ਉਹਨਾਂ ਨੂੰ ਵਾਪਸ ਸਕੂਲਾਂ ਦੇ ਨਾਲ ਜੋੜਨ ਵਾਸਤੇ, ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਸਕੂਲਾਂ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ, ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਤੁਹਾਡੇ ਸਕੂਲਾਂ ਦੇ ਵਿੱਚ ਸਟਾਫ ਪੂਰਾ ਆ, ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਤੁਹਾਡਾ ਇਨਫਰਾਸਟ੍ਰਕਚਰ ਪੂਰਾ ਹੈ, ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਤੁਹਾਡੇ ਬੱਚੇ ਸਕੂਲ ਦੇ ਵਿੱਚ ਮਾਨ ਸਨਮਾਨ ਨਾਲ ਬੈਠਣਗੇ, ਮਾਨ ਸਨਮਾਨ ਨਾਲ ਪੜ੍ਹਨਗੇ ਔਰ ਤੁਹਾਡਾ ਗਿਆਨ ਦਾ ਪੂਰਾ ਮਾਨ ਸਨਮਾਨ ਹੋਏਗਾ। ਟੀਚਰ ਪੇਰੈਂਟਸ ਮੀਟਿੰਗਸ ਹੁੰਦੀਆਂ, ਉਹਦੇ ਵਾਸਤੇ ਇਹ ਵਿਸ਼ੇਸ਼ ਉਪਰਾਲਾ ਅ, ਜਿਹੜਾ ਦਾਖਲਾ ਮੁਹਿੰਮ ਨੂੰ ਅੱਜ ਆਗਾਜ਼ ਕੀਤਾ ਗਿਆ ਮੇਰੇ ਹਲਕੇ ਦੇ ਵਿੱਚ ਔਰ ਪੰਜਾਬ ਦੇ ਹਰ ਹਲਕੇ ਦੇ ਵਿੱਚ ਇਹ ਦਾਖਲਾ ਮੁਹਿੰਮ ਜਿਹੜੀ ਉਹ ਚੱਲਦੀ ਪਈ ਆ। I think block ਦੇ ਹਿਸਾਬ ਦੇ ਨਾਲ ਗੱਡੀਆਂ ਵੈਨਾਂ ਜਿਹੜੀਆਂ ਲੱਗੀਆਂ ਨੇ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਲੋਕਾਂ ਨੂੰ ਇਹ ਯਕੀਨ ਦਿਵਾਇਆ ਜਾਏ, ਭਰੋਸਾ ਦਿਵਾਇਆ ਜਾਏ ਕਿ ਤੁਹਾਡੇ ਬੱਚੇ ਹਰ ਤਰੀਕੇ ਦੇ ਨਾਲ ਅ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਿਹਤਰ ਅ, ਸਿੱਖਿਆ ਲੈ ਸਕਣਗੇ। ਉਹਦੇ ਵਾਸਤੇ ਵਿਸ਼ੇਸ਼ ਉਪਰਾਲਾ ਕੀਤਾ ਗਿਆ।
ਕੀ ਕਾਰਨ ਹੈ ਮੈਡਮ, ਇਹ ਪੰਜਾਬ ਸਰਕਾਰ ਵੱਲੋਂ ਇੰਨੇ ਉਪਰਾਲੇ ਕਰਨ ਦੇ ਬਾਵਜੂਦ ਵੀ ਜਿਹੜੀ ਆ ਬੱਚਿਆਂ ਦੀ ਜਿਹੜੀ ਗਿਣਤੀ ਆ ਸਕੂਲਾਂ ਵਿੱਚ ਘੱਟ ਹੈ?
ਇਹ ਅ, ਇੱਕ ਦਿਨ ਦੇ ਵਿੱਚ ਤਾਂ ਇਹ ਹੋਇਆ ਨਹੀਂ। ਇਹ ਜਿਹੜਾ ਡਰਾਬੈਕ ਹੋਇਆ ਜਾਂ ਜੋ ਵੀ ਪੰਜਾਬੀ ਸਕੂਲਾਂ ਦੇ ਉੱਤੋਂ ਲੋਕਾਂ ਨੇ ਮੂੰਹ ਮੋੜਿਆ, ਉਹ ਇੱਕ ਦਿਨ ਦੇ ਵਿੱਚ ਨਹੀਂ ਹੋਇਆ, ਹੌਲੀ ਹੌਲੀ ਕਰਕੇ ਹੋਇਆ। ਔਰ ਸਾਡੇ ਜਿਹੜੇ ਐਫਰਟਸ ਨੇ, ਅਸੀਂ ਆਪਣੇ ਤੌਰ ਤੇ ਐਜ਼ ਏ ਐਮਐਲਏ ਐਫਰਟਸ ਕਰਦੇ ਆ, ਮੰਤਰੀ ਸਾਹਿਬ ਐਫਰਟਸ ਕਰਦੇ ਆ, ਸੀਐਮ ਸਾਹਿਬ ਤਾਂ ਹਮੇਸ਼ਾ ਹੀ ਅ, ਜਿਹੜੇ ਉਹ ਵਿਸ਼ੇਸ਼ ਐਫਰਟਸ, ਜਿਹੜੇ ਐਜੂਕੇਸ਼ਨ ਏਜੰਡਾ ਸਾਡਾ ਆਮ ਆਦਮੀ ਪਾਰਟੀ ਦਾ ਚੋਣ ਮੈਨੀਫੈਸਟੋ ਦਾ ਵਾਅਦਾ ਆ, ਉਹਦੇ ਮੁਤਾਬਕ ਅ, ਲੱਗੇ ਹੋਏ ਆ ਦੋ ਸਾਲ ਤੋਂ। ਔਰ ਹਰ ਸਾਲ ਲੱਖਾਂ ਸਟੂਡੈਂਟ ਜਿਹੜੇ ਨੇ, ਪਿਛਲੇ ਸਾਲ ਵੀ ਔਰ ਇਸ ਵਾਰ ਵੀ ਹੋਏਗਾ, ਇਹ ਅ, ਸਰਕਾਰ ਪੰਜਾਬ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਆ। ਮ- ਸਕੂਲਾਂ ਸਰਕਾਰੀ ਸਕੂਲਾਂ ਦਾ ਸਟਾਫ ਬਹੁਤ ਮਿਹਨਤੀ ਆ, ਸਰਕਾਰੀ ਸਕੂਲਾਂ ਦੇ ਟੀਚਰ ਜਿਹੜੇ ਉਹ ਡੈਡੀਕੇਟਿਡ ਨੇ। ਮੈਨੂੰ ਖੁਦ ਨੂੰ ਮੇਰਾ ਆਪਣਾ ਤਜਰਬਾ ਜਿਹੜਾ, ਮੈਂ ਐਜ਼ ਏ ਸਰਪੰਚ ਲੰਬਾ ਸਮਾਂ ਪਿੰਡ ਦੀ ਅ, ਪ੍ਰਮੁੱਖਤਾ ਕੀਤੀ, ਉਹਦੇ ਵਿੱਚ ਮੈਂ ਦੇਖਦੀ ਰਹੀ ਹਾਂ ਕਿ ਜਦੋਂ ਸਾਡੇ ਕੋਲ ਟੀਚਰ ਨਹੀਂ ਸੀ ਹੁੰਦੇ, ਜਦੋਂ ਸਾਡੇ ਕੋਲ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਨਹੀਂ ਸੀ ਹੁੰਦਾ, ਜਦੋਂ ਸਾਡੇ ਕੋਲ ਰਸੋਈਆਂ ਹੈ ਨਹੀਂ ਸੀ, ਜਦੋਂ ਸਾਡੇ ਕੋਲ ਸਾਧਨ ਹੈ ਨਹੀਂ ਸੀ, ਸਫਾਈ ਦਾ ਕੋਈ ਸਾਧਨ ਨਹੀਂ ਸੀ, ਕੋਈ ਇੱਥੇ ਚੌਕੀਦਾਰੀ ਦਾ ਸਾਧਨ ਨਹੀਂ ਸੀ, ਕੁਝ ਵੀ ਨਹੀਂ ਸੀ, ਇਹ ਟੀਚਰ ਜਿਹੜੇ ਪੰਜਾਬ ਦੇ ਜਿਹੜੇ ਸੀਗੇ, ਉਹਨਾਂ ਨੇ ਇਹਨਾਂ ਸਕੂਲਾਂ ਨੂੰ ਆਪਣੇ ਘਰਾਂ ਵਾਂਗ ਚਲਾਇਆ। ਇਹਨਾਂ ਟੀਚਰਾਂ ਨੇ ਆਪਣੀਆਂ ਤਨਖਾਹਾਂ ਦੇ ਵਿੱਚੋਂ ਸ਼ੇਅਰ ਪਾ ਪਾ ਕੇ ਪੰਜਾਬੀ ਸਕੂਲਾਂ ਨੂੰ ਬਚਾ ਕੇ ਰੱਖਿਆ। ਸਾਨੂੰ ਮਾਣ ਆ ਆਪਣੇ ਟੀਚਰਸ ਦੇ ਉੱਤੇ ਵੀ ਜਿਨ੍ਹਾਂ ਨੇ ਪੰਜਾਬੀ ਸਕੂਲਾਂ ਨੂੰ ਬਚਾ ਕੇ ਰੱਖਿਆ। ਇਹ ਇਹਨਾਂ ਦੀ ਹਿੰਮਤ ਸੀ।
ਇਹ ਸਾਡੇ ਜਿਹੜੇ ਸਤਿਕਾਰਯੋਗ ਟੀਚਰ ਸਾਹਿਬਾਨ ਨੇ, ਜਿਹੜੇ ਪ੍ਰਬੰਧਕ ਨੇ, ਇਹ ਉਹਨਾਂ ਦੀ ਦੇਣ ਸੀ ਕਿ ਉਹਨਾਂ ਨੇ ਪੰਜਾਬੀ ਸਕੂਲਾਂ ਨੂੰ ਕੁਛ ਨਾ ਕੁਛ ਬਚਾ ਕੇ ਰੱਖ ਲਿਆ ਹੋਇਆ ਸੀ। ਅਦਰਵਾਈਜ਼ ਇਹ ਮੇਰੇ ਮੇਰੇ ਪਿੰਡ ਦੇ ਵਿੱਚ ਮੈਂ ਆਪਣੇ ਅੱਖੀਂ ਦੇਖਦੀ ਰਹੀ ਹਾਂ ਕਿ ਸ਼ੇਅਰਿੰਗ ਕਰਕੇ ਹਰ ਹਰ ਮਹੀਨੇ ਆਪਣੀਆਂ ਤਨਖਾਹ ਚੋਂ ਪੈਸਾ ਪਾ ਕੇ ਉਹ ਕਿਚਨ ਦੇ ਸਮਾਨ ਜੇ ਥੁੜ ਜਾਂਦਾ ਸੀ ਉਹ ਲਿਆਉਂਦੇ ਸੀ, ਉਹਦੇ ਸਾਧਨ ਕਰਦੇ ਸੀ, ਟੀਚਰ ਰੱਖਦੇ ਸੀ, ਜੋ ਉਹਨਾਂ ਕੋਲ ਹੋ ਸਕਦਾ ਸੀ, ਸਫਾਈ ਸੇਵਕ ਰੱਖਦੇ ਸੀ, ਚੌਕੀਦਾਰ ਰੱਖਦੇ ਸੀ। ਇਹ ਸਾਰੇ ਕੰਮ ਟੀਚਰਸ ਖੁਦ ਕਰਦੇ ਰਹੇ। ਫਿਰ ਦੱਸੋ ਕਿੱਥੇ ਤਵੱਜੋ ਦੇ ਹੋਊਗੀ ਬੱਚਿਆਂ ਤੇ ਤੇ ਕਿਵੇਂ ਪੰਜਾਬੀ ਸਕੂਲ ਦੇ ਨਾਲ ਲੋਕ ਜੁੜ ਜਾਣਗੇ? ਪਰ ਹੁਣ ਇਹ ਸਾਰਾ ਕੁਝ ਜਿਹੜਾ ਮਾਨਯੋਗ ਸੀ ਐਮ ਸਾਹਿਬ ਨੇ ਸਭ ਇੱਜ਼ਤ ਨਾਲ, ਮਾਨ ਸਨਮਾਨ ਦੇ ਨਾਲ ਸਕੂਲਾਂ ਨੂੰ ਵਾਪਸ ਕੀਤਾ। ਟੀਚਰਸ ਦੀ ਭਰਤੀ ਲਗਾਤਾਰ ਹੋ ਰਹੀ ਆ, ਹੁਣ ਵੀ ਹੋਏਗੀ, ਹੋਰ ਵੀ ਹੋਏਗੀ ਜਿੱਥੇ ਕਿਤੇ ਜ਼ਰੂਰਤ ਹੋਏਗੀ। ਸਾਰਾ ਇਨਫਰਾਸਟ੍ਰਕਚਰ ਬਿਹਤਰ ਕੀਤਾ ਜਾ ਰਿਹਾ। ਬੱਚਿਆਂ ਦੀਆਂ ਯੂਨੀਫਾਰਮਾਂ, ਪਹਿਲੀ ਵਾਰੀ ਇਹ ਹੋਇਆ ਕਿ ਬੱਚਿਆਂ ਨੂੰ ਟਾਈਮ ਦੇ ਨਾਲ ਯੂਨੀਫਾਰਮ ਮਿਲੀ ਹੋਵੇ। ਪਹਿਲੀ ਵਾਰੀ ਇਹ ਸਭ ਪੰਜਾਬ ਦੇ ਵਿੱਚ ਹੋਇਆ ਕਿ ਬੱਚਿਆਂ ਨੂੰ ਟਾਈਮ ਦੇ ਨਾਲ ਕਿਤਾਬਾਂ ਮਿਲੀਆਂ ਹੋਣ। ਤੁਸੀਂ ਦੇਖਦੇ ਰਹੇ ਆ, ਅੱਧਾ ਅੱਧਾ ਸਾਲ ਲੰਘ ਜਾਂਦਾ ਹੁੰਦਾ ਸੀ ਜਦੋਂ ਤੱਕ ਕਿਤਾਬਾਂ ਨਹੀਂ ਸੀ ਆਉਂਦੀਆਂ, ਅੱਧੇ ਅੱਧੇ ਸਿਆਲ ਲੰਘ ਜਾਂਦੇ ਹੁੰਦੇ ਸੀ ਜਦੋਂ ਤੱਕ ਬੱਚਿਆਂ ਨੂੰ ਯੂਨੀਫਾਰਮ ਮਿਲਦੀ ਹੁੰਦੀ ਸੀ। ਬਿਹਤਰ ਕੀਤਾ ਜਾ ਰਿਹਾ ਸਾਰਾ ਕੁਛ ਔਰ ਸਭ ਤੋਂ ਵੱਡੀ ਗੱਲ ਕਿ ਪੜ੍ਹਾਈ ਦਾ ਗ੍ਰੇਡ ਬਿਹਤਰ ਕੀਤਾ ਜਾ ਰਿਹਾ। ਬਹੁਤ ਅੱਛੇ ਰਿਜ਼ਲਟ ਪਿਛਲੇ ਦੋ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਨੇ ਦਿੱਤੇ ਆ ਔਰ ਬਹੁਤ ਸਾਰੀਆਂ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀਆਂ ਉਹ ਐਡਮਿਸ਼ਨਸ ਵੀ ਹੋਈਆਂ, ਪਰ ਇਹਨੂੰ ਹੋਰ ਹੁਲਾਰਾ ਮਿਲਣਾ ਚਾਹੀਦਾ, ਇਹਨੂੰ ਹੋਰ ਬਿਹਤਰ ਕਰਨਾ ਚਾਹੀਦਾ। ਮੇਰੇ ਪਿੰਡ ਤੋਂ ਅੱਜ ਇਹ ਬੀਰ ਪਿੰਡ ਤੋਂ ਸ਼ੁਰੂਆਤ ਹੋਈ ਆ ਔਰ ਨਾਲ ਦੀ ਨਾਲ ਆ ਤੁਸੀਂ ਬੈਨਰ ਦੇਖਦੇ ਕਿ ਬੀਰ ਪਿੰਡ ਦੇ ਵਿੱਚ ਵੀ ਜਾਗਰੂਕਤਾ ਦੀ ਜ਼ਰੂਰਤ ਹੈ। ਤੁਸੀਂ ਦੇਖਦੇ ਹੋਵੋਗੇ ਕਿ ਮੈਂ ਪੰਜਾਬ ਦੇ ਵਿੱਚੋਂ ਇੱਕ ਨੰਬਰ ਦੀ ਇਹ ਬਿਲਡਿੰਗ ਬਣਾਈ ਸੀ, ਪਰ ਇਹ ਬੇਰੁਖੀ ਦਾ ਸ਼ਿਕਾਰ ਹੋਈ, ਉਦਘਾਟਨ ਕਰਨ ਕੋਈ ਨਹੀਂ ਆਇਆ ਇਸ ਬਿਲਡਿੰਗ ਦਾ ਔਰ ਇੱਥੇ ਟੀਚਰਸ ਦੀ ਕਮੀ ਰਹੀ ਆ ਬਹੁਤ ਕੁਛ। ਕਿਹੜੀਆਂ ਕਿਹੜੀਆਂ ਚੀਜ਼ਾਂ, ਫਿਰ ਅਸੀਂ ਛੋਟੀ ਗੱਲ ਤੇ ਨਹੀਂ ਆਉਣਾ, ਸਾਡੇ ਬੱਚੇ ਜਿਹੜੇ ਇੱਥੋਂ ਖਿਸਕਦੇ ਗਏ, ਪਰ ਹੁਣ ਬਹੁਤ ਸਾਰਾ ਅੱਛਾ ਹੋ ਗਿਆ। ਅਸੀਂ ਸਾਡੇ ਐਨ ਆਰ ਆਈਜ਼ ਨੇ ਸਪੈਸ਼ਲ ਐਫਰਟ ਕਰਕੇ ਇੱਥੇ ਇੱਕ ਇੱਕ ਹੋਰ ਤੁਹਾਨੂੰ ਦੱਸਦੀ ਹਾਂ, ਮੈਂ ਟੀਚਰਸ ਦੀ ਗੱਲ ਕਰਦੀ ਕਿ ਟੀਚਰਸ ਕਿੰਨਾ ਸਮਰਪਿਤ ਆ ਪੜ੍ਹਾਈ ਨੂੰ ਔਰ ਸਕੂਲਾਂ ਵਾਸਤੇ। ਇਸ ਸਕੂਲ ਦੇ ਵਿੱਚ ਵੀ ਪਹਿਲਾਂ ਵੀ ਨਾਲ ਦੇ ਸਕੂਲਾਂ ਦੇ ਵਿੱਚ, ਨਾਲ ਦੇ ਸਕੂਲਾਂ ਤੋਂ, ਨਾਲ ਦੇ ਪਿੰਡਾਂ ਤੋਂ ਬੱਚੇ ਇੱਥੇ ਪੜ੍ਹਨ ਆਉਂਦੇ ਆ ਔਰ ਉਹਨਾਂ ਨੂੰ ਲਿਆਉਣ ਦਾ ਸਾਰਾ ਅਰੇਂਜਮੈਂਟ ਸਾਡੇ ਟੀਚਰਸ ਨੇ ਖੁਦ ਆਪਣੇ ਸਿਰ ਤੇ ਰੱਖਿਆ ਹੋਇਆ ਸੀ। ਛੋਟੀ ਗੱਲ ਨਹੀਂ ਹੈ, ਪਰ ਹੁਣ ਸਾਡੇ ਐਨ ਆਰ ਆਈਜ਼ ਨੇ ਇਹਨਾਂ ਨੂੰ ਇੱਕ ਈ ਰਿਕਸ਼ਾ ਲੈ ਕੇ ਦਿੱਤੀ ਹੋਈ ਜਿਹਦੇ ਵਿੱਚ ਪੰਦਰਾਂ ਕੁ ਬੱਚੇ ਆ ਜਾਂਦੇ ਨੇ ਔਰ ਇਹ ਸਵੇਰ ਨੂੰ ਉਸ ਈ ਰਿਕਸ਼ਾ ਦੇ ਨਾਲ ਐਨ ਆਰ ਆਈਜ਼ ਵੀ ਸਾਡੇ ਜਿਹੜੇ ਯੂਕੇ ਵਾਲੇ ਉਹਨਾਂ ਨੇ ਲੈ ਕੇ ਦਿੱਤਾ, ਜਿਹਦੇ ਨਾਲ ਅਸੀਂ ਆਸੇ-ਪਾਸੇ ਪਿੰਡਾਂ ਤੋਂ ਬੱਚੇ ਇੱਥੇ ਲੈ ਕੇ ਆਉਂਦੇ ਹਾਂ। ਉਹਦਾ ਗੈਸ ਵਗੈਰਾ ਅਸੀਂ ਖੁ ਖੁਦ ਭਰਦੇ ਹਾਂ ਔਰ ਸਾਡੇ ਪੰਚਾਇਤ ਦੇ ਕੋਲ ਬਹੁਤ ਵਧੀਆ ਤਰੀਕੇ ਦੀ ਆਮਦਨ ਆ ਔਰ ਅਸੀਂ ਉਸ ਜਿਹੜਾ ਈ ਰਿਕਸ਼ਾ ਦਾ ਆਪਰੇਟਰ ਆ ਉਹਨੂੰ ਸੈਲਰੀ ਅਸੀਂ ਪੰਚਾਇਤ ਖਾਤੇ ਵਿੱਚੋਂ ਦਿੰਦੇ ਹਾਂ।
ਪੰਜਾਬ ਸਰਕਾਰ ਨੇ ਵੀ ਮੈਡਮ ਅਨਾਉਂਸ ਕੀਤਾ ਸੀ ਕਿ ਜਿਹੜੇ ਅ, ਬੱਚਿਆਂ ਨੂੰ ਜਿਹੜੀਆਂ ਅ, ਬੱਸਾਂ ਆ ਉਹ ਮੁਹੱਈਆ ਕਰਵਾਈਆਂ ਜਾਣਗੀਆਂ।
ਬਿਲਕੁਲ ਕਰਵਾਈਆਂ ਜਾ ਵੀ ਰਹੀਆਂ ਔਰ ਵੱਡੇ ਪੱਧਰ ਤੇ ਹੋ ਰਹੀਆਂ ਔਰ ਉਹ ਸਕੂਲ ਜਿੱਥੇ ਗਿਣਤੀ ਜਿਹੜੀ ਹੈ ਨਾ ਸਟਰੈਂਥ ਬਹੁਤ ਜ਼ਿਆਦਾ ਆ ਔਰ ਜਿਹੜੇ ਵੱਡੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਐਫਰਟਸ ਕੀਤੇ ਜਾ ਰਹੇ ਆ। ਇਹਦੇ ਇਹਦੇ ਪਾਇਲਟ ਪ੍ਰੋਜੈਕਟ ਜਿਹੜੇ ਉਹ ਵੀ ਚੱਲ ਰਹੇ ਆ। ਉਹਦੇ ਕੁਛ, ਕਿਉਂਕਿ ਜੇ ਬੱਸ ਲੱਗੂਗੀ, ਉਹਦੇ ਖਰਚੇ ਵੀ ਆਉਣਗੇ ਔਰ ਅਸੀਂ ਘੱਟੋ ਘੱਟ ਖਰਚੇ ਦੇ ਵਿੱਚ ਆਪਣੇ ਸਕੂਲ ਨੂੰ ਬਿਹਤਰ ਚਲਾਉਣ ਦੀ ਸਾਡਾ ਸਟਾਫ, ਸਾਡੇ ਸਕੂਲ ਦੇ ਸਾਰੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਸਾਰੇ ਕੋਸ਼ਿਸ਼ ਕਰ ਰਹੇ।
ਨਕੋਦਰ ਦੀ ਗੱਲ ਕਰੀਏ, ਨਕੋਦਰ ਹਲਕੇ ਦੇ ਵਿੱਚ ਕਿੰਨੇ ਸਕੂਲ ਐਮੀਨੈਂਸ ਬਣਾਏ ਗਏ ਤੇ ਹੈਪੀਨੈਸ ਬਣਾਏ ਗਏ?
ਹੈਪੀਨੈਸ ਦੀ ਲਿਸਟ ਅਜੇ ਸਾਡੀ ਅਸੀਂ ਲਾਂਚ ਨਹੀਂ ਕਰ ਸਕਦੇ ਉਹ, ਕਿਉਂਕਿ ਉਹ ਹਜੇ ਤਕਰੀਬਨ ਸਪਟੈਂਬਰ ਅਕਤੂਬਰ ਤੱਕ ਜਾਏਗੀ। ਔਰ ਐਮੀਨੈਂਸ ਸਕੂਲ ਸਾਡਾ ਨਕੋਦਰ ਦੇ ਵਿੱਚ ਜਿਹੜਾ ਗਵਰਨਮੈਂਟ ਹਾਈ ਸਕੂਲ ਨਕੋਦਰ, ਉਹ ਬਣ ਚੁੱਕਿਆ। ਔਰ ਤੁਹਾਨੂੰ ਨਾਲ ਦੀ ਨਾਲ ਇਹ ਵੀ ਬੜੀ ਖੁਸ਼ੀ ਦੀ ਗੱਲ ਦੱਸਦੇ ਹਾਂ ਕਿ ਨਕੋਦਰ ਦਾ ਜਿਹੜਾ ਸਾਡਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੈਂਪਸ ਆ, ਉਹਦੇ ਵਿੱਚ ਵੀ ਸਾਢੇ ਕੁ ਅੱਠ ਸੌ ਦੀ ਸਟਰੈਂਥ ਪਹਿਲਾਂ ਆ ਬੱਚਿਆਂ ਦੀ, ਔਰ ਹੁਣ ਅਸੀਂ ਉਹਦੀ ਬਿਲਡਿੰਗ ਜਿਹੜੀ ਆ ਅਗਲੇ ਵੀਰਵਾਰ ਸਾਨੂੰ ਜਿਹੜੇ ਫੰਡਸ ਮਾਨਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਮੀਤ ਹੇਅਰ ਜੀ ਨੇ ਰਿਲੀਜ਼ ਕਰਵਾਏ ਸੀਗੇ, ਸੈਂਕਸ਼ਨ ਕੀਤੇ ਸੀ, ਦੋ ਕਰੋੜ ਬਾਈ ਲੱਖ ਸਤਾਰਾਂ ਹਜ਼ਾਰ ਰੁਪਇਆ, ਉਹਦੀ ਬਿਲਡਿੰਗ ਵੀ ਅਸੀਂ ਜਿਹੜੀ ਸਾਰੇ ਸਾਡੀਆਂ ਜਿੰਨੀਆਂ ਵੀ ਉਹਦੇ ਨੋਰਮਸ ਨੇ ਉਹਦੇ ਮੁਤਾਬਕ, ਜਿੰਨੀਆਂ ਗੌਰਮੈਂਟ ਦੀਆਂ ਅਪਰੂਵਲਸ ਵਗੈਰਾ ਹੁੰਦੀਆਂ, ਹੋ ਕੇ ਟੈਂਡਰ ਲੱਗ ਕੇ ਬਿਲਡਿੰਗ ਤਿਆਰ ਹੋਣ ਵਾਸਤੇ, ਔਰ ਉਹ ਸਵਾ ਦੋ ਕਰੋੜ ਰੁਪਏ ਦੇ ਨਾਲ ਥਰਡ ਸਟੋਰੀ ਅਸੀਂ ਤਿਆਰ ਕਰਨ ਜਾ ਰਹੇ ਹਾਂ। ਵੀਰਵਾਰ ਨੂੰ ਤੁਹਾਨੂੰ ਐਡਵਾਂਸ ਦੇ ਵਿੱਚ ਸੱਦਾ ਦੇ ਦਾਂ ਕਿ ਨੈਕਸਟ ਵੀਰਵਾਰ ਅਸੀਂ ਉਹਦਾ ਉਹ ਰਸਮੀ ਤੌਰ ਤੇ ਉਹਨੂੰ ਸ਼ੁਰੂਆਤ ਕਰਾਂਗੇ। ਔਰ ਮੈਂ ਨਾਲ ਦੀ ਨਾਲ ਇਸੇ ਤੁਹਾਡੇ ਮਾਧਿਅਮ ਤੋਂ ਇਹ ਵੀ ਕਹਿ ਦਾਂ ਕਿ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਕੋਦਰ ਕੈਂਪਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਾਰੀਆਂ ਜਿਹੜੀਆਂ ਐਡਮਿਸ਼ਨਸ ਹੋਣ ਤਾਂ ਕਿ ਅਸੀਂ ਫਾਇਦਾ ਲੈ ਸਕੀਏ ਆਪਣੇ ਕੈਂਪਸ ਦਾ। ਔਰ ਜਿਹੜੀ ਸਰਕਾਰ ਨੇ ਜਿਹਦੇ ਸਪੈਸ਼ਲ ਐਫਰਟ ਕੀਤੇ, ਔਰ ਪ੍ਰਿੰਸੀਪਲ ਸਾਹਿਬ ਔਰ ਯੂਨੀਵਰਸਿਟੀ ਹੈਰਾਨ ਆ ਕਿ ਕੋਈ ਵੀ ਇਹ ਨਹੀਂ ਕਦੀ ਹੁੰਦਾ ਕਿ ਕਰੋੜਾਂ ਰੁਪਏ ਜਿਹੜੇ ਨਾ ਇੱਕ ਕਾਲਜ ਨੂੰ ਦੇ ਦਿੱਤੇ ਜਾਣ, ਕਿਸੇ ਨੂੰ ਪੰਜ ਲੱਖ ਮਿਲਦਾ, ਕਿਸੇ ਨੂੰ ਦਸ ਮਿਲਦਾ, ਕਿਸੇ ਨੂੰ ਵੀਹ ਮਿਲਦਾ, ਕਿਸੇ ਨੂੰ ਤੀਹ ਮਿਲਦਾ, ਔਰ ਸਾਨੂੰ ਇੱਕ ਵਾਰੀ ਦੇ ਵਿੱਚ ਸਾਡੀ ਰਿਕੁਆਇਰਮੈਂਟ ਤੇ ਸਵਾ ਦੋ ਕਰੋੜ ਰੁਪਏ ਜਿਹੜਾ ਉਹ ਸੈਂਕਸ਼ਨ ਕਰ ਦਿੱਤਾ ਗਿਆ ਸੀ ਔਰ ਉਹਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ।
ਕੀ ਮੈਸੇਜ ਹੈ ਪਬਲਿਕ ਨੂੰ?
ਪਬਲਿਕ ਨੂੰ ਮੇਰਾ ਇਹ ਮੈਸੇਜ ਆ, ਹੱਥ ਬੰਨ੍ਹ ਕੇ ਸਭ ਨੂੰ ਅਪੀਲ ਆ ਕਿ ਆਪਣੇ ਇਹ ਸਕੂਲ ਤੁਹਾਡੇ ਨੇ, ਤੁਹਾਡੇ ਆਪਣੇ ਨੇ, ਤੁਹਾਡੇ ਤੁਹਾਡੀਆਂ ਜ਼ੀਨਤਾਂ ਨੇ, ਕਹਿ ਲਓ ਕਿ ਇਹ ਸਾਡਾ ਵਿਰਸਾ ਵੀ ਆ। ਨਾਲ ਦੀ ਨਾਲ ਆਪਣੇ ਸਕੂਲ ਤੇ ਆਪਣੇ ਕਾਲਜ ਜਿਹੜੇ ਸਰਕਾਰੀ ਨੇ ਉਹਨਾਂ ਨੂੰ ਤਰਜੀਹ ਦਿਓ। ਹਾਂ, ਤੁਹਾਡੀ ਆਪਣੀ ਡਿਊਟੀ ਤੁਸੀਂ ਉਹ ਨਿਭਾਓ ਜਿਹੜੀ ਤੁਸੀਂ ਅੰਗਰੇਜ਼ੀ ਸਕੂਲਾਂ ਦੇ ਪਿੱਛੇ ਨਿਭਾਉਂਦੇ ਹੋ। ਆਪਣੇ ਬੱਚਿਆਂ ਨੂੰ ਤਿਆਰ ਕਰਕੇ ਛੱਡ ਕੇ ਜਾਓ, ਆਪਣੇ ਬੱਚਿਆਂ ਦਾ ਪਿੱਛਾ ਕਰੋ, ਉਹਨਾਂ ਦੇ ਟਿਫਨ ਬਾਕਸ ਦੇਖੋ, ਉਹਨਾਂ ਦੀਆਂ ਬੈਗ ਦੇਖੋ, ਉਹਨਾਂ ਨੂੰ ਸੋਹਣੇ ਬੱਚਿਆਂ ਨੂੰ ਮਹਿਸੂਸ ਹੋਵੇ ਕਿ ਉਹ ਵਧੀਆ ਸਕੂਲ ਦੇ ਵਿੱਚ ਪੜ੍ਹਨ ਜਾ ਰਹੇ ਤੇ ਅਸੀਂ ਅੰਗਰੇਜ਼ੀ ਸਕੂਲਾਂ ਨਾਲੋਂ ਘੱਟ ਨਹੀਂ ਹੈਗੇ ਪੰਜਾਬੀ ਸਕੂਲ। ਔਰ ਉਹਨਾਂ ਦੀ ਪੜ੍ਹਾਈ ਤੇ ਵੀ ਓਨੀ ਤਵੱਜੋ ਦਿਓ ਜਿੰਨੀ ਤੁਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾ ਕੇ ਦਿੰਦੇ ਹੋ। ਇਸੇ ਤਰ੍ਹਾਂ ਕਾਲਜ ਦੇ ਵਿੱਚ ਵੀ ਮੈਂ ਚਾਹੂੰਗੀ ਕਿ ਹਰ ਇੱਕ ਪੰਜਾਬੀ ਜਿਹੜਾ ਆ ਉਹ ਆਪਣੇ ਸਕੂਲਾਂ ਨੂੰ ਪ੍ਰਾਇਓਰਟੀ ਦੇਵੇ, ਆਪਣੇ ਸਕੂਲਾਂ ਦੇ ਵਿੱਚ ਸਿੱਖਿਆ ਲਵੇ ਤੇ ਕਿਸੇ ਕਿਸਮ ਦੀ ਕਮੀ ਪੰਜਾਬ ਸਰਕਾਰ ਵੱਲੋਂ ਨਾ ਪੈਸੇ ਦੀ ਨਾ ਕਿਸੇ ਫੰਡਸ ਦੀ ਕਿਤੇ ਕੋਈ ਕਮੀ ਨਹੀਂ ਹੈ। ਬਸ ਤੁਹਾਡੇ ਜਿਹੜੇ ਥੋੜ੍ਹੇ ਬਹੁਤੇ ਤੁਹਾਡੇ ਹੁੰਗਾਰੇ ਦੀ ਜ਼ਰੂਰਤ ਹੈ ਕਿ ਤੁਸੀਂ ਆਪਣੇ ਸਕੂਲਾਂ ਨੂੰ ਦੁਬਾਰਾ ਤੋਂ ਅਡਾਪਟ ਕਰੋ। ਧੰਨਵਾਦ।